ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ। ਇਸ ਘਰ ਦੀ ਜਗ੍ਹਾ 4.5 ਮਰਲੇ ਆ। ਘਰ ਦੇ ਸਾਹਮਣੇ ਦੇਖ ਲਓ, ਪਾਰਕ ਬਣਿਆ ਹੋਇਆ। ਤੁਹਾਨੂੰ ਪਹਿਲਾਂ ਪਾਰਕ ਦਾ ਸਾਰਾ ਵਿਊ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਗਲੀ ਹੈ, ਆਹ ਜੀ ਪਾਰਕ ਬਣਿਆ ਸਾਹਮਣੇ। ਘਰ ਦੀ ਲੋਕੇਸ਼ਨ ਬਹੁਤ ਵਧੀਆ ਜੀ, ਖੁੱਲ੍ਹੀ ਡੁੱਲੀ ਗਲੀ ਹੈ, ਪਾਰਕ ਬਣਿਆ ਹੋਇਆ। ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ। ਇਹ ਜੀ ਮੇਨ ਗਲੀ ਹੈ, ਜਿਹੜੀ ਕਿ ਮੇਨ ਗਲੀ ਘਰ ਨੂੰ ਲੱਗਦੀ ਹੈ, ਤੇ ਇਹਦੇ ਨਾਲ ਜਿਹੜੀ ਅੰਦਰ ਗਲੀ ਜਾਂਦੀ ਹੈ, ਜਿਹੜੀ ਸਿੱਧਾ ਘਰ ਨੂੰ ਜਾਂਦੀ ਹੈ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਆਹ ਜਿਹੜੀ ਗਲੀ ਹੈ, ਇਹ ਸਿੱਧਾ ਘਰ ਨੂੰ ਜਾਂਦੀ ਹੈ। ਬਾਕੀ ਤੁਹਾਨੂੰ ਘਰ ਦਿਖਾ ਦਿੰਨੇ ਆ ਵੀ ਕਿਹੜਾ ਘਰ ਹੈਗਾ ਜੀ। ਡਿਮਾਂਡ ਜਿਹੜੀ ਮਾਲਕਾਂ ਨੇ ਰੱਖੀ ਹੈ, 5.5 ਲੱਖ ਰੁਪਏ ਡਿਮਾਂਡ ਰੱਖੀ ਹੈ। ਬਾਕੀ ਮੌਕੇ ਤੇ ਮਾਲਕ ਕਹਿੰਦੇ ਮਾਣ ਤਾਨ ਹੋ ਜਾਏਗਾ। ਆਹ ਜੀ ਘਰ ਦੀ ਫਰੰਟ ਦੇਖ ਲਓ, ਆਹ ਘਰ ਦੀ ਫਰੰਟ ਹੈ, ਲੋਹੇ ਦਾ ਗੇਟ ਲੱਗਾ ਹੈ ਫਰੰਟ ਨੂੰ। ਬਿਜਲੀ, ਪਾਣੀ ਦੀ ਸਾਰੀ ਸੁਵਿਧਾ ਹੈਗੀ ਹੈ। ਐਂਟਰੀ ਤੇ ਸਭ ਤੋਂ ਪਹਿਲਾਂ ਵਾਸ਼ਰੂਮ ਬਣਿਆ ਹੋਇਆ। ਆਹ ਦੇਖੋ ਜੀ, ਆਹ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਟੂਟੀਆਂ, ਸ਼ਾਵਰ ਦਾ ਕੰਮ ਹੋਇਆ ਹੈ ਜੀ। ਇਹਦੇ ਨਾਲ ਹੀ ਕਿਚਨ ਬਣਾਈ ਹੋਈ ਹੈ। ਕਿਚਨ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਆਹ ਕਿਚਨ ਬਣੀ ਹੋਈ ਹੈ। ਮਾਲਕਾਂ ਦਾ ਨੰਬਰ ਨੋਟ ਕਰ ਲਓ। ਮਾਲਕਾਂ ਦਾ ਨੰਬਰ 8437100624, ਇਹ ਜੀ ਮਾਲਕਾਂ ਦਾ ਨੰਬਰ ਹੈ। ਬਾਕੀ ਤੁਸੀਂ ਪ੍ਰੋਪਰ ਲੋਕੇਸ਼ਨ ਦੀ ਗੱਲ ਜਾਂ ਰੇਟ ਦੀ ਗੱਲ ਕਰਨੀ ਹੋਵੇ, ਇੱਥੇ ਕਾਲ ਕਰਕੇ ਕਰ ਸਕਦੇ ਹੋ। ਕਿਚਨ ਦੇ ਨਾਲ ਹੀ ਇੱਕ ਛੋਟਾ ਕਮਰਾ ਬਣਿਆ ਹੋਇਆ। ਛੋਟੇ ਕਮਰੇ ਦੇ ਬੈਕ ਸਾਈਡ ਤੇ ਲੋਬੀ ਬਣੀ ਹੋਈ ਹੈ ਤੇ ਲੋਬੀ ਦੇ ਪਿੱਛੇ ਇੱਕ ਵੱਡਾ ਕਮਰਾ ਬਣਿਆ ਹੋਇਆ। ਤੁਹਾਨੂੰ ਸਾਰਾ ਉਹ ਵੀ ਦਿਖਾ ਦਿੰਦੇ ਆ ਜੀ। ਪਹਿਲਾਂ ਤੇ ਛੋਟਾ ਕਮਰਾ ਦੇਖ ਲਓ ਇੱਕ ਵਾਰੀ। ਜਗ੍ਹਾ ਜਿਹੜੀ ਤੁਹਾਨੂੰ ਪਹਿਲਾਂ ਦੱਸ ਦਿੱਤੀ ਸੀ ਕਿ 4.5 ਮਰਲੇ ਆ, ਡਿਮਾਂਡ 5.5 ਲੱਖ ਰੁਪਈਆ ਮਾਲਕਾਂ ਰੱਖੀ ਹੈ। ਬਾਕੀ ਇਹ ਫਿਕਸ ਡਿਮਾਂਡ ਨਹੀਂ ਹੈ, ਮੌਕੇ ਤੇ ਘੱਟ ਵੱਧ ਹੋ ਜਾਏਗਾ ਜੀ। ਆਹ ਦੇਖੋ ਜੀ, ਲੋਬੀ ਏਰੀਆ ਬਣਿਆ ਹੋਇਆ। ਲੋਬੀ ਏਰੀਆ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਇਹਦੇ ਬੈਕ ਸਾਈਡ ਤੇ ਇੱਕ ਵੱਡਾ ਕਮਰਾ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜੀ। ਬਾਕੀ ਤੁਹਾਨੂੰ ਘਰ ਦਾ ਐਡਰੈਸ ਵੀ ਦੱਸ ਦਿੰਦੇ ਆ, ਐਡਰੈਸ ਤੁਸੀਂ ਨੋਟ ਕਰ ਲਓ। ਪਿੰਡ ਘੋਲੀਆਂ ਕਲਾਂ, ਜ਼ਿਲ੍ਹਾ ਮੋਗਾ, ਇੱਥੇ ਜੀ ਘਰ ਪੈਂਦਾ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ, ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ।
ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।